ਲਓ ਵੀ ਹੁਣ ਆਪਾਂ ਚੱਲੇ ਹਾਂ Niagara fall ਦੇਖਣ, ਤੇ ਆਪਾਂ ਆਪਣੇ ਹੋਟਲ ਤੋਂ ਜਿੱਥੋਂ ਦੀ ਜਾਂਦੇ ਆ ਉਹਦੇ ਸਾਹਮਣੇ ਆਹ ਕਸੀਨੋ ਆਉਂਦੀ ਹੈ। ਆਹ ਆਹ ਕਸੀਨੋ ਦੇ ਕੋਲ ਦੀ ਜਾਵਾਂਗੇ ਆਪਾਂ ਇੱਧਰ ਦੀ। Niagara fall ਦੇਖਣ। ਖਾਸਾ ਬਿਜੀ ਆ ਹਨਾ।
ਹੁਣ ਹੋ ਜਾਣਾ ਜਿਉਂ ਜਿਉਂ।
ਆਹ ਦੇ ਆਹ ਕਿਵੇਂ ਲੱਗੇ ਹੋਏ ਨੇ ਕਾਰ ਕਾਰਾਂ ਭਜਾਉਣ। ਬਿਜੀ ਸਿਟੀ, ਪੂਰਾ ਰੌਣਕ ਮੇਲਾ ਇੱਧਰ ਵੀ। ਇੱਕ ਆ ਗਿਆ ਮਹਾਰਾਜਾ ਗ੍ਰੈਂਡ, ਇੱਕ ਇੱਧਰ ਆ ਮਹਾਰਾਜਾ ਗ੍ਰੈਂਡ ਆ ਗਿਆ। ਚਲੋ ਵੀ ਖਾਸਾ ਰੌਣਕ ਮੇਲਾ ਦੇਖਣ। ਆਹ ਦੇਖੋ ਹੋਟਲ ਹਾਟਲ ਵੀ ਕਾਫੀ ਨੇ। ਇੱਥੋਂ ਦੀ ਚੱਲਦੇ ਹਾਂ ਆਪਾਂ। ਕਿੱਧਰ ਨੂੰ ਜਾਣਾ ਸਿਮ? ਇੱਧਰ ਨੂੰ, ਇੱਧਰ ਨੂੰ ਚੱਲਦੇ ਹਾਂ। ਚਲੋ ਆਹ ਆਹ ਦੇਖੋ ਰੌਣਕ ਮੇਲਾ ਦੇਖੋ ਕਿੰਨਾ ਨਾਗਰਾ ਸ਼ਹਿਰ ਸਿਟੀ, ਨਾਗਰਾ ਸਿਟੀ ਦਾ। ਆਹ ਦੇਖੋ, ਦੇਖਦੇ ਆ ਬਾਕੀ ਇੱਧਰ ਦੀ ਆਉਂਦਾ ਕਿ ਨਾ। ਤੁਰਤਾ ਪਾਇਆ ਆਪਾਂ ਇੱਧਰ ਨੂੰ, ਹੁਣ ਇਹ ਨਹੀਂ ਪਤਾ ਵੀ ਇੱਧਰ ਦੀ ਆਊ ਜਾਂ ਹੋਰ ਪਾਸੇ ਦੀ। ਤੇ ਪਰ ਬਾਜ਼ਾਰ ਤਾਂ ਹੈਗਾ ਇਹ ਨਾਗਰਾ ਸ਼ਹਿਰ ਦਾ, ਜਿਹੜਾ ਇਹ ਸਿਟੀ ਆ ਨਾਗਰਾ, ਉੱਥੋਂ ਦਾ ਬਾਜ਼ਾਰ ਆ ਇਹ ਪੂਰਾ ਰੌਣਕ ਮੇਲਾ ਵਾਲਾ। ਆਹ ਦੇਖੋ ਦੁਕਾਨ ਜੀ ਆ ਕਿੰਨੀ ਘੈਂਟ ਬਣਾਈ ਹੋਈ ਹੈ। ਆਹ ਇੱਥੇ ਇੱਕ ਦੁਕਾਨ ਆਈ ਹੈ ਜਿਹਦੇ 'ਚ ਆਹ ਜਿਹੜਾ ਸਾਹਮਣੇ ਦਿਖੀ ਜਾਂਦਾ ਆਹ ਘੋੜਾ ਜਿਹਾ, ਇਹ ਚਮਚਿਆਂ ਦਾ ਬਣਾਇਆ ਹੋਇਆ। ਆਹ ਦੇਖੋ ਚਮਚੇ ਅੱਡ ਅੱਡ ਤਰ੍ਹਾਂ ਦੇ ਦੀਂਹਦੇ ਆ, ਜਿਹੜੇ ਬੇਕਾਰ ਚਮਚੇ ਹੁੰਦੇ ਆ ਉਹਨਾਂ ਦਾ ਬਣਾਇਆ ਹੋਇਆ। ਤੇ ਆਹ ਲੱਕੜ ਦਾ ਬਣਾਈ ਬਣਾਈ ਹੋਈ ਆ ਆਹ ਗੱਡੀ ਆਹ। ਤੇ ਆਹ ਟਾਇਰਾਂ ਦੇ ਬਣਾਏ ਹੋਏ ਆ, ਜਿਹੜੇ ਟਾਇਰ ਹੁੰਦੇ ਆ। ਆਹ ਦੇਖੋ ਇਹ ਟਾਇਰਾਂ ਤੋਂ ਬਣਾਇਆ ਹੋਇਆ। ਆਹ ਇੱਥੇ ਜਿਹੜੀ ਦੁਕਾਨ ਤੇ ਆਹ ਕਾਹਦਾ ਬਣਾਇਆ ਹੋਇਆ? ਆਹ ਕਾਹਦੀ ਕਿਹੜੀ ਚੀਜ਼ ਦਾ ਬਣਾਇਆ ਹੋਇਆ? ਇਹ ਇਹਦਾ ਨਹੀਂ ਲਿਖਿਆ। ਇਹ ਵੀ ਲੋਹਾ ਜਾਂ ਬੇਕਾਰ ਲੋਹੇ ਜਿਹੇ ਦਾ ਬਣਾਇਆ ਹੋਇਆ। ਚਲੋ ਤੇ ਉਹ ਖਾਸਾ ਵਧੀਆ ਬਣਾਇਆ ਹੋਇਆ।
ਆ ਸਾਹਮਣੇ ਆਹ ਦੇਖੋ, ਬੜਾ ਸੋਹਣਾ ਘੈਂਟ ਬਣਿਆ ਹੋਇਆ ਜਿਹੜਾ ਸਿਟੀ ਜਿਹਾ ਇਹ, ਤੇ ਪੂਰਾ ਰੌਣਕ ਮੇਲਾ ਲੱਗਿਆ ਹੋਇਆ, ਟੂਰਿਸਟ ਪਲੇਸ ਆ ਪੂਰਾ। ਆਹ ਦੇਖੋ, ਇੱਧਰ ਆਹ ਲੱਗਿਆ ਹੋਇਆ ਝੂਲਾ ਜਿਹਾ, ਤੇ ਸਾਹਮਣੇ ਇੱਕ ਉਹ ਆਈਲੈਂਡ ਜਿਹਾ ਬਣਾਇਆ ਜਿਹੜਾ ਆਹ ਦੇਖ ਪਾਣੀ ਡਿੱਗਦਾ ਇੱਥੋਂ ਪਹਾੜ ਜਿਹੇ ਤੋਂ। ਲੈ ਲੈ ਆਹ ਦੇਖ ਲਓ ਜਲੂਸ ਕੱਢਦੇ। ਉਧਰ ਬਰਗਰ ਕਿੰਗ ਤੇ ਆਹ ਟਿਮ ਹਾਰਟਨ ਆ ਗਿਆ ਨਾਲ, ਆਹ ਇੱਧਰ ਆ ਗਿਆ ਆ ਟਿਮ ਹਾਰਟਨ ਆ ਗਿਆ। ਆਹ ਦੇਖ ਲੈ ਸਕਾਈ ਵੀਲ ਆ ਗਿਆ। ਤੇ ਇੱਥੇ ਜਾਂਦੇ ਜਾਂਦੇ ਨੂੰ ਆਪਾਂ ਨੂੰ ਆ ਗਿਆ ਟਿਮ ਹਾਰਟਨ, ਜਿੱਥੇ ਆਪਣੇ ਨਾਲ ਦੇ ਬਸ ਬਹਿ ਗਏ। ਫਿਰ ਕਹਿੰਦੇ ਚੱਲੀਏ ਪਹਿਲਾਂ ਟਿੰਮੀ ਤੇ, ਫੇਰ ਅੱਗੇ ਵਧਾਂਗੇ। ਤੇ ਇੱਥੇ ਲਾਈਨ ਹੈਗੀ ਕਾਫੀ ਵੱਡੀ, ਤੇ ਲਾਈਨ ਬੱਲੇ ਬੱਲੇ ਬਹੁਤ ਵੱਡੀ ਲਾਈਨ ਆ ਵੀ, ਤੇ ਟਿੰਮੀ ਵੀ ਇਹ ਕਾਫੀ ਵੱਡੀ ਆ। ਇੱਥੇ ਲਾਈਨ 'ਚ ਲੱਗ ਗਏ। ਚਲੋ ਆਪਾਂ ਤਾਂ ਇੱਧਰ ਨੂੰ ਦੇਖਦੇ ਹਾਂ ਕੀ ਬਣਦਾ ਬਣਾਉਂਦਾ, ਖੜ ਕੇ ਵੇਟ ਕਰਦੇ ਹਾਂ। ਆਹ ਕਸੀਨੋ ਕੋਲੇ ਆ ਗਿਆ ਆਪਣਾ, ਆਹ ਦੇਖ। ਲਓ ਵੀ ਆਪਣੇ ਬੰਦੇ ਹਜੇ ਟਿੰਮੀ ਤੋਂ ਵਾਪਸ ਨਹੀਂ ਆਏ, ਇਸ ਕਰਕੇ ਆਪਾਂ ਉਹਨੇ ਆਹ ਜਿਹੜਾ ਸਕਾਈ ਵੀਲ ਆ ਇਹਦਾ ਇੱਥੇ ਟਿਕਟਾਂ ਜਾਂ ਇਨਫੋਰਮੇਸ਼ਨ ਵਗੈਰਾ ਇੱਥੇ ਲੱਗਿਆ ਹੋਇਆ ਇਹਨਾਂ ਦਾ ਇੱਕ ਬੂਥ ਜਿਹਾ, ਤੇ ਉਹਦੇ ਤੋਂ ਆਪਾਂ ਦੇਖਦੇ ਹਾਂ ਕਿੰਨੀ ਇਹਦੀ ਟਿਕਟ ਆ। ਅਡਲਟ ਦੀ ਪੰਦਰਾਂ ਡਾਲਰ ਆ, ਪੰਦਰਾਂ ਡਾਲਰ ਤੇ ਅੰਡਰ ਸੱਤ, ਅੰਡਰ ਬਾਰਾਂ ਸੱਤ ਡਾਲਰ, ਤੇ ਜੇ ਤੀਹ ਡਾਲਰ ਆ, ਪਤਾ ਨਹੀਂ ਆਹ ਕੁਛ ਖਾਸਾ ਕੁਛ ਆ। ਇਹਨਾਂ ਦੇ ਅੱਡ ਅੱਡ ਨੇ ਆਹ ਰੇਟ ਸਾਰੇ ਜਿਹੜੇ ਤੁਸੀਂ ਦੇਖ ਸਕਦੇ ਹੋ। ਸਾਹਮਣੇ ਵੀ ਹੈਗੇ ਆ, ਆਹ ਦੇਖ ਇਹਨਾਂ ਸਾਰਿਆਂ ਦੇ ਅੱਡ ਅੱਡ ਰੇਟ ਨੇ, ਤੇ ਕਾਫੀ ਇਹ ਲੰਮਾ ਚੌੜਾ ਕੰਮ ਆ। ਛੇ ਜੇ ਤੁਸੀਂ ਇਹਨਾਂ ਚੋਂ ਰਾਈਡਾਂ ਲੈਣੀਆਂ ਨੇ ਤਾਂ ਅਡਲਟ ਵਾਸਤੇ ਚਾਲੀ ਡਾਲਰ ਤੇ ਜਵਾਕਾਂ ਵਾਸਤੇ ਹੈਗੇ ਆ ਸਤਾਈ ਡਾਲਰ। ਤੇ ਚਲੋ ਇੰਨੀ ਕੁ ਇਹ ਇਨਫੋਰਮੇਸ਼ਨ ਹੋਰ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਆ। ਇੱਧਰ ਵੀ ਇੱਕ ਆਹ ਦੇਖੋ ਟਵਾਏ, ਇੱਥੇ ਖਿਡੌਣੇ ਮਿਲਦੇ ਆ ਜਵਾਕਾਂ ਦੇ, ਉਹ ਸਾਹਮਣੇ, ਤੇ ਉਹ ਮਗਰ ਕਸੀਨੋ। ਜੇ ਕਦੇ ਆਵੋ ਤਾਂ ਇੱਥੇ ਗੇੜਾ ਗੂੜਾ ਜਾਂ ਕੱਢ ਲਓ, ਬਹੁਤ ਰੌਣਕ ਮੇਲੇ ਵਾਲਾ ਥਾਂ ਗਾ ਇੱਥੇ। ਤੇ ਆਪਣੇ ਲੋਕ ਵੀ ਇੱਥੇ ਕਾਫੀ ਨੇ, ਆਪਣੇ ਲੋਕਾਂ ਤੋਂ ਬਿਨਾਂ ਇੱਥੇ ਹੋਰ ਕਮਿਊਨਿਟੀਆਂ ਦੇ ਲੋਕ ਵੀ ਤੁਰੇ ਫਿਰਦੇ ਨੇ। ਆਹ ਵੀਲ ਜਿਹਾ ਉਹ ਇਹ ਜਮਾਂ ਉਵੇਂ ਆ ਜਿਵੇਂ ਲੰਡਨ ਆਈ ਹੁੰਦਾ, ਉਦੋਂ ਤਾਂ ਛੋਟਾ ਤੇ ਪਰ ਲੰਡਨ ਆਈ ਦਾ ਸ਼ਕਲ ਵਾਂਗੂ ਇਹ ਹਰ ਕਿਤੇ ਬਣਾਈ ਬੈਠੇ ਨੇ। ਇਹ ਵਧੀਆ ਪੈਸੇ ਬਣਾਉਣ ਦਾ ਇੱਕ ਸਾਧਨ ਬਣਾਇਆ ਹੋਇਆ। ਆਪਾਂ ਇੱਧਰ ਨੂੰ ਚੱਲਦੇ ਹਾਂ, ਦੇਖਾਂਗੇ ਇੱਧਰ ਕੀ ਆ। ਲਓ ਵੀ ਆਪਣਾ ਆਰਡਰ ਆ ਗਿਆ ਤੇ ਨਿਮੇੜ ਵੀ ਦਿੱਤਾ ਨਾਲ ਕੁਛ ਤਾਂ।
ਸਟ੍ਰੋ ਨਹੀਂ ਮਿਲੀ, ਸਟਰਾ ਨਹੀਂ ਮਿਲੀ, Straw straw.
ਹੈਂ, ਚਾਹ ਨਹੀਂ ਮਿਲੀ ਅਜੇ? Straw ਲਿਆਓ ਕਰਾਂ, ਮੈਨੂੰ ਤਾਂ ਲੋੜ ਨਹੀਂ ਸਟਰਾ ਦੀ, ਨਹੀਂ ਤਾਂ ਕੌਫੀ ਆ। ਪੈ ਗਿਆ ਸੀ ਬਾਅਦ ਚ ਮੈਂ ਲਾਈਨ ਹੀ ਬਾਹਲੀ ਵੱਡੀ ਆ। ਲੈ ਲੈ ਵੀ ਆ ਗਈ ਆਪਣੀ ਟਿੰਮੀ ਤੇ ਡਬਲ ਡਬਲ ਪੀ ਕੇ ਚੱਲਦੇ ਆ। ਲੈ ਫੌਜਾ ਆਪਣੀਆਂ ਟਿੰਮੀ ਪੀ ਕੇ ਹੁਣ, ਟਿੰਮੀ ਦੀ ਚਾਹ ਪੀ ਕੇ ਹੁਣ ਅੱਗੇ ਨੂੰ ਚੱਲ ਪਈ fall ਵੱਲ ਨੂੰ। ਤੇ ਲੱਭਦੇ ਆ ਅੱਜ ਦਾ ਜਿਹੜਾ ਮੇਨ ਆਪਣੀ ਜਗ੍ਹਾ ਗੀ Niagara fall, ਉਹਨੂੰ ਇੱਥੇ ਤੇ ਤੁਰ ਕੇ ਪੰਜ ਸੱਤ ਮਿੰਟਾਂ ਦਾ ਰਾਹ ਹੀ ਆ। ਤੇ ਜੇ ਨਾ ਗਲਤ ਹੋਏ ਤਾਂ ਆਹ ਥੱਲੇ ਹਿੱਲ ਜੀ ਆ ਗਈ ਇੱਕ, ਥੱਲੇ ਨੂੰ ਢਾਲ ਆ ਗਈ ਇੱਧਰ ਜਿੱਧਰ ਨੂੰ ਹੁਣ ਆਪਾਂ ਜਾਂਦੇ ਹਾਂ। ਤੇ ਉਹ ਆਪਣੇ ਮਗਰਲੇ ਆਪਣੇ ਮਗਰ ਆਈ ਜਾਂਦੇ ਆ। ਉਹ ਉੱਥੇ ਆਹ ਪਤਾ ਨੀ ਕੀ ਜਾਦੂਗਰ ਜਿਹਾ ਇੱਧਰਲੀ ਸਾਈਡ ਤੇ ਜਾਦੂਗਰ ਦਾ ਸ਼ੋਅ ਲਾਈ ਬੈਠਾ। ਉਹ ਮੂਰਤੀਆਂ ਹੀ ਬਣਾਈਆਂ ਹੋਈਆਂ ਨੇ ਸਾਰੀਆਂ ਇਹ। ਤੇ ਇੱਧਰ ਆ ਇਹਨਾਂ ਦੀਆਂ ਟਿਕਟਾਂ ਨੇ, ਇਹ ਵੀ ਉਸੇ ਨਾਲ ਦਾ ਹੀ ਜਿਹੜਾ ਨਾ ਆਪਾਂ ਪਹਿਲਾਂ ਦਿਖਾਇਆ ਤੁਹਾਨੂੰ ਪਾਸ, ਉਹੀ ਕੁਛ ਹੈ ਵੀ। ਇਹਦੇ 'ਚ ਆਹ ਮੂਰਤੀਆਂ ਬਣਾਈਆਂ ਹੋਈਆਂ ਨੇ ਜਿਵੇਂ ਲੰਡਨ ਦੇ ਵਿੱਚ ਆਪਾਂ ਦੇਖਿਆ ਸੀ। ਆਹ ਦੇ ਭੂਤ, ਆਹ ਦੇ
Buy me a Movieland admission ticket?
ਜਿਵੇਂ London ਦੇ ਵਿੱਚ ਦੇਖੇ ਸੀ ਆਪਾਂ ਮਿਊਜ਼ੀਅਮ 'ਚ, ਉਹਦੇ ਵਾਂਗੂ। ਆਹ ਦੇ ਆਹ ਵੀ ਬੋਲਦਾ, ਉਹ ਉੱਤੇ ਸੱਪ, ਆਹ ਦੇ
No pockets, dear. Speaking of clowns, Pennywise himself is inside.
ਆਹ ਸੱਪ ਵੀ ਬੋਲਦਾ। ਇੱਧਰ ਆਈਸ ਕੈਪ ਵੀ ਫਿਰਦੇ ਨੇ ਲੋਟਣੀਆਂ ਖਾਂਦੇ। ਆ ਇੱਧਰ ਭੂਤਾਂ ਵਾਲਾ ਬਣਿਆ ਹੋਇਆ ਕੁਛ, ਜੇ ਕਿਸੇ ਨੇ ਦੇਖਣਾ ਹੁਣ ਭੂਤਾਂ ਦਾ ਸ਼ੌਂਕ ਆ ਜੇ ਕਿਸੇ ਨੂੰ। ਹਾਂ, ਰਾਤ ਨੂੰ ਵੀ ਗੇੜਾ ਕੱਢਾਂਗੇ। ਇੱਧਰ ਭੂਤਾਂ ਵਾਲਾ ਆ ਕੰਧਾਂ ਦੇ ਉੱਤੇ ਵੀ ਆਹ ਤੇ ਸੱਪ ਬਣਾਈ ਬੈਠੇ ਨੇ।
ਆਹ ਹਿੰਦੀ ਮੂਵੀ ਵੀ ਲੱਗੀ ਹੋਈ ਹੈ।
ਕਿੱਥੇ ਆ?
ਉਹ ਇੱਥੇ ਹੀ ਆ, ਏਕ ਥਾ ਟਾਈਗਰ ਇੱਥੇ ਕੀ ਆ।
ਲੈ, ਉਹ ਪੁਰਾਣੀ, ਇੰਨੀ ਪੁਰਾਣੀ, ਇੰਨੀ ਪੁਰਾਣੀ। ਆ ਲਓ, ਏਕ ਤਾਂ ਟਾਈਗਰ ਹੁਣੀ ਵੀ ਇੱਥੇ ਨੇ ਤੇ ਆਹ ਸੱਪ ਹੁਣੀ ਵੀ ਇੱਥੇ ਬਣਾਏ ਹੋਏ ਨੇ। ਤੇ ਇੱਧਰ ਆਹ ਦੇਖ ਲਓ ਸਿੰਗਰ ਖੜੇ ਨੇ, ਉਧਰ ਉਹ ਦੇਖ ਉਹ। ਲਓ ਵੀ ਆਹ ਸੱਪ ਕਦੇ ਅੰਦਰ ਚਲਿਆ ਜਾਂਦਾ, ਇਹ ਕਦੇ ਬਾਹਰ ਆ ਜਾਂਦਾ ਤੇ ਇਹ ਬੋਲਦਾ ਵੀ ਆ।
I am wishing I could be inside
ਇੱਥੋਂ ਹੁਣ ਆਪਾਂ ਇੱਧਰ ਨੂੰ ਚੱਲਦੇ ਆ। ਇੱਕ ਇੱਧਰ ਆ ਗੇਮ ਗੇਮਾਂ ਵਾਲਾ ਹੀ ਸੋਝ ਆ ਉਹਦਾ, ਜਿੱਥੇ ਪੱਥਰ ਜਿਹਾ ਗੋਲ ਗੋਲ ਘੁੰਮਦਾ।
and out of this hole.
ਤੇ ਹੁਣ ਆਪਾਂ ਉੱਧਰ ਨੂੰ ਚੱਲ, ਇੱਧਰ ਨੂੰ ਨਹੀਂ ਖੈਰ ਜਾਂਦੇ, ਆ ਦੂਜੇ ਪਾਸੇ ਨੂੰ ਜਾਵਾਂਗੇ। ਤੇ ਉੱਥੇ ਤੋਤਾ ਬੈਠਾ ਉਹਦੇ। ਤੇ ਆਹ ਪੱਥਰ ਜਿਹੇ ਦੀ ਗੱਲ ਕਰਦੇ ਆਪਾਂ, ਤੇ ਉਹ ਤੋਤਾ ਬੈਠਾ। ਸੋਹਣਾ ਵਿਊ ਆ। ਆ ਜਾਓ ਮੇਲਾ ਇੱਧਰ ਨੂੰ, ਆ ਨੇੜੇ ਹੀ ਆ ਗਿਆ ਹੁਣ Niagara fall. ਤੇ ਆਹ ਦੇਖੋ ਮੰਗਤੇ ਵੀ ਹੈਗੇ ਇੱਥੇ। ਆਹ ਦੇਖੋ ਵਧੀਆ ਸੋਹਣਾ ਵਿਊ ਆ, ਘੈਂਟ ਆ। ਉਹ ਪੁਲ ਜਿਹਾ ਕਿਵੇਂ ਬਣਾਇਆ ਹੋਇਆ ਉਹਦੇ ਸਾਹਮਣੇ। ਆਹ ਦੇਖੋ ਕਿੱਡੇ ਕਿੱਡੇ ਹੋਟਲ, ਕਿੰਨਾ ਉੱਚਾ। ਕਿੱਥੇ fall ਇੱਧਰ ਨੂੰ ਆਊ, ਇੱਥੇ ਹੀ ਤਾਂ ਨਹੀਂ ਹੈਗਾ, ਇੱਧਰ ਨੂੰ ਆ। ਹਾਂ ਆ ਗਿਆ ਆ ਗਿਆ। ਭੀੜ ਦੇਖੋ ਕਿੰਨੀ ਆ, ਜਿਵੇਂ ਜਿਵੇਂ ਆਪਾਂ fall ਦੇ ਨੇੜੇ ਪਹੁੰਚੀ ਜਾਂਦੇ ਹਾਂ ਭੀੜ ਵਧੀ ਜਾਂਦੀ ਹੈ। ਬਹੁਤ ਜ਼ਿਆਦਾ ਮੁਲਾਕਾਤ ਆ ਇੱਥੇ। ਤੇ ਚਲੋ ਚੱਲਦੇ ਆ ਇੱਧਰ ਨੂੰ, ਆਪਣਾ ਜਿਹੜਾ ਹੈਗਾ ਇਹ fall ਵੱਲ। ਉੱਧਰੋਂ ਆਇਆ ਆਪਾਂ ਆਪਣੀ ਮਗਰਲੀ ਸਾਈਡ ਤੋਂ, ਇੱਧਰਲੀ ਸਾਈਡ ਉੱਥੇ ਖੜ ਕੇ ਫਿਰ। ਤੇ ਚਲੋ ਵੀ ਆਪਾਂ ਪਹੁੰਚ ਗਏ ਲਗਭਗ Niagara fall ਦੇ ਕੋਲੇ। ਇੱਥੋਂ ਆਪਾਂ ਨੂੰ ਦੇਖਣ ਲੱਗ ਗਿਆ ਥੋੜਾ ਥੋੜਾ, ਤੇ ਹੋਰ ਬਾਕੀ ਨੇੜੇ ਜਾ ਕੇ ਦੇਖਦੇ ਆਂ। ਇੱਧਰ ਇੱਕ ਫੌਜੀ ਖੜਾ, ਬੁੱਤ ਬਣਾਇਆ ਹੋਇਆ ਜਿਹਦਾ ਆ ਪਾਰਕ ਜੇ 'ਚ। ਤੇ ਜੇ ਨਹੀਂ ਦੀਂਦਾ ਆਪਾਂ ਕੋਲੇ ਕਰਕੇ ਦਿਖਾ ਦਿੰਦੇ ਆ ਉਹਨੂੰ। ਆਹ ਦੇਖੋ, ਆਹ ਖੜਾ ਫੌਜੀ। ਤੇ Niagara fall ਜੀ ਕਹਿੰਦੇ ਪਧਾਰ ਚੁੱਕੇ ਨੇ ਆਪਣੇ ਸਾਹਮਣੇ। ਜੇ ਨਹੀਂ ਦੇਖਦੇ ਆਪਾਂ ਜ਼ੂਮ ਕਰਕੇ ਦਿਖਾਈਏ ਤੁਹਾਨੂੰ ਥੋੜਾ ਜਿਹਾ, ਇੱਥੋਂ ਦੀ ਦੇਖਿਓ। ਤੇ ਹੋਰ ਨੇੜੇ ਕਰੀਏ, ਆ ਆ ਗਏ। ਤੇ ਇਹਦੇ ਕੋਲੇ ਜਾਂਦੇ ਆ, ਫਿਰ ਸਮਾਰ ਕੇ ਦੇਖਾਂਗੇ ਇਹਦੇ ਕੋਲੇ, Niagara fall ਦੇ ਕੋਲੇ, ਨਾਲੇ ਫੋਟੋਆਂ ਖਿੱਚਾਂਗੇ, ਨਾਲੇ ਵੀਡੀਓ ਬਣਾਵਾਂਗੇ ਤੇ ਨਾਲੇ ਦੇਖਾਂਗੇ ਕਿਵੇਂ ਆ। ਆ ਫੌਜੀ ਹੁਣੀ ਖੜੇ ਨੇ ਇੱਥੇ।
ਜਿਹੜੇ ਲੜਾਈ 'ਚ ਸ਼ਹੀਦ ਹੋਏ ਨੇ ਜਾਂ ਮਰੇ, ਮਰੇ ਕਹ ਲਓ, ਸ਼ਹੀਦ ਕਹ ਲਓ, ਗੱਲ ਤਾਂ ਇੱਕੋ ਹੀ ਆ। ਤੇ ਆਹ ਦੇਖੋ, ਇਹ ਵਰਲਡ ਵਾਰ ਵੇਲੇ ਦੇ ਨੇ। Niagara fall, ਭੀੜ ਇੰਨੀ ਜ਼ਿਆਦਾ ਆ ਸਾਡੀ ਗੱਲਾਂ ਤੋਂ Niagara fall ਦੇ ਕੋਲੇ। ਤੇ ਆਪਣੇ ਨਾਲ ਇਹਨੂੰ ਹੁਣ ਦੇਖਣ ਚੱਲਦੇ ਆ। ਲੈ ਪਹੁੰਚ ਗਏ, ਜਮਾਂ ਨਾਲ ਹੀ ਪਹੁੰਚ ਗਏ Niagara fall ਦੇ। ਇੱਧਰ ਪੁਲ ਬਣਿਆ ਹੋਇਆ ਤੇ ਲੋਕ ਦੇਖੋ ਕਿੱਥੇ ਕਿੱਥੇ ਬੈਠੇ ਆ। ਉਹ ਉੱਥੇ ਜਾ ਕੇ ਬੈਠ ਕੇ ਦੇਖਣ ਦਾ ਨਜ਼ਾਰਾ ਵੱਖਰਾ ਹੀ ਹੋਣਾ ਮੈਨੂੰ ਲੱਗਦਾ। ਆਪਾਂ ਵੀ ਚਾਹੀਦੀ ਹੈ, ਦੇਖਦੇ ਆ। ਚਲੋ ਪਹਿਲਾਂ Niagara fall ਦੇਖ ਕੇ ਆਈਏ।